ਬੰਦਾ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ ਸੀ ਸਾਰਿਆਂ ਨੂੰ ਕਿ ਜਿਹੜਾ ਵੀ ਬੰਦਾ ਰਾਜਨੀਤੀ ਜਾਂਦਾ ਹੈ ਉਹ ਪੈਸੇ ਛਾਪ ਜਾਂਦਾ ਹੈ ਪ੍ਰਾਪਰਟੀਆਂ ਬਣਾ ਜਾਂਦਾ ਹੈ ਮਹਿੰਗੀਆਂ ਮਹਿੰਗੀਆਂ ਗੱਡੀਆਂ ਕਿੰਨੇ ਕਿੱਲੇ ਪੈ ਲਈ ਇੰਨੇ ਮਹਿੰਗੇ ਬੰਗਲੇ ਬਿਜ਼ਨਸ ਫਿਰ ਉਹਦੇ ਟਾਈਮ ਪੂਰਾ ਜਾਂਦਾ ਰਾਜਨੀਤੀ ਚ ਉਹ ਹਾਰ ਜਾਂਦਾ ਅਗਲੀ ਵਾਰ ਉਹਨੂੰ ਸੀਟ ਨਹੀਂ ਮਿਲਦੀ ਤਾਂ ਦੂਜਾ ਆ ਜਾਂਦਾ ਮੈਂ ਹਮੇਸ਼ਾ ਸੋਚਦੀ ਹੁੰਦੀ ਸੀ ਕਿ ਇੰਨਾ ਤੇ ਕਦੀ ਰੇਡ ਕਿਉਂ ਨਹੀਂ ਪੈਂਦੀ ਕਦੀ ਕਿਉਂ ਨਹੀਂ ਪੁੱਛਿਆ ਜਾਂਦਾ ਵੀ ਇਹ ਇਨਾਂ ਕੋਲ ਇੰਨਾ ਪੈਸਾ ਕਿੱਥੋਂ ਆਇਆ ਸਰਕਾਰਾਂ ਆਂਦੀਆਂ ਜਾਂਦੀਆਂ ਬਦਲਦੀਆਂ ਰਹਿੰਦੀਆਂ ਪਰ ਇਨਾਂ ਤੋਂ ਪੁੱਛਿਆ ਕਿਉਂ ਨਹੀਂ ਜਾਂਦਾ ਮੇਰੇ ਮਨ 'ਚ ਅਕਸਰ ਹੀ ਸਵਾਲ ਰਹਿੰਦਾ ਸੀ ਤੇ ਅੱਜ ਇਹ ਗੱਲ ਸੱਚ ਆ ਵੀ ਇਤਿਹਾਸ ਦੇ ਵਿੱਚ ਨਾ ਭਗਵੰਤ ਮਾਨ ਨੇ ਆਪਣਾ ਨਾਮ ਲਿਖਾਤਾ ਕਿ ਜਿਹੜਾ ਭਗਵੰਤ ਮਾਨ ਨੇ ਮੁਜੀਠੀ ਤੇ ਰੇਡ ਪਾਈ ਉਹਨੂੰ ਅੰਦਰ ਕੀਤਾ ਇਹ ਪਹਿਲਾ ਪੰਜਾਬ ਦਾ ਮੈਨੂੰ ਲੱਗਦਾ ਪੋਲਿਟਿਕਸ ਲੀਡਰ ਹੋਏਗਾ ਪਹਿਲਾ ਸੀਐਮ ਹੋਏਗਾ ਜਿਨੇ ਜੜਾ ਹਲਾਤੀਆਂ ਸਾਰਿਆਂ ਦੀਆਂ ਹੁਣ ਸਾਰੇ ਜਿਹੜੇ ਪਹਿਲੇ ਮਜੀਠੇ ਦੇ ਖਿਲਾਫ ਸੀ ਪਾਰਟੀਆਂ ਵਾਲੇ ਸਾਰੇ ਉਹਨੇ ਇਕਾ ਕਰ ਰਏ ਆ ਕਿਉਂ ਕਿ ਉਹ ਸਾਰੇ ਹੀ ਕ੍ਰਪਟੀ ਆ ਹੁਣ ਉਹਨੂੰ ਡਰ ਬੈਗੇ ਜੇ ਭਗਵੰਤ ਮਾਨ ਇਹਨੂੰ ਅੰਦਰ ਕਰ ਸਕਦਾ ਹੈ ਇਹ ਸਾਡੀਆਂ ਪ੍ਰਾਪਟੀਆਂ ਤੇ ਵੀ ਰੇਡ ਪਾਊਗਾ ਕਿਉਂਕਿ ਸਾਰੇ ਹੀ ਗਾਣੇ ਆ ਕਹਿੰਦੇ ਲੰਡੇ ਨੂੰ ਗੁੰਡਾ ਵੱਲ ਭੰਨ ਕੇ ਟੱਕਰ ਕੇ ਮਿਲਦਾ ਹੁਣ ਇਹ ਸਾਰੀ ਪਾਰਟੀਆਂ ਵਾਲੇ ਇੱਕ ਦੂਜੇ ਕਾਣੇ ਆ ਕਿਉਂਕਿ ਸਾਰਿਆਂ ਨੇ ਕ੍ਰਪਸ਼ਨ ਕੀਤਾ ਹੈ ਸਾਰਿਆਂ ਨੇ ਪ੍ਰਾਪਟੀਆਂ ਬਣਾਈਆਂ ਔਰ ਭਗਵੰਤ ਮਾਨ ਦੇ ਇਸ ਇੱਕ ਸਟੈਪ ਨਾਲ ਸਾਰਿਆਂ ਨੂੰ ਹੁਣ ਆਫ ਹੰਡਰ ਲੱਗ ਰਿਹਾ ਉਸੇ ਤੁਹਾਡਾ ਕੀ ਵਿਚਾਰ ਆ ਸਾਰਿਆਂ ਦਾ ਕਿ ਭਗਵੰਤ ਮਾਨ ਨੇ ਬਿਲਕੁਲ ਸਹੀ ਕੀਤਾ ਦੇਖੋ ਮੇਰੀ ਨਜ਼ਰ ਨਾਲ ਦੇਖਿਆ ਜਾਵੇ ਪਹਿਲੇ ਮੈਂ ਵਿੱਚੋ ਜੇ ਭਗਵੰਤ ਮਾਨ ਦੇ ਖਿਲਾਫ ਹੋਣਾ ਸ਼ੁਰੂ ਹੋ ਗਈ ਸੀ ਕੁਝ ਕੀਤਾ ਹੀ ਨਹੀਂ ਕੁਝ ਕੀਤਾ ਹੀ ਨਹੀਂ ਪਰ ਆ ਕੰਮ ਤੋਂ ਬਾਅਦ ਬੰਦੇ ਨੇ ਕੀਤਾ ਕੁਝ ਇਹ ਕਹਿ ਸਕਦੇ ਹਾਂ ਸੋ ਜੇ ਤਾਂ ਮੁਝਿੱਠਿਆ ਗਿਆ ਜੇ ਸੁਖਬੀਰ ਬਾਦਲ ਦੀ ਪ੍ਰਾਪਰਟੀ ਚੈੱਕ ਕੀਤੀ ਜਾਵੇ ਕਿੰਨੇ ਕਿੱਲੇ ਸੋਪੈੜੀ ਇਹਨਾਂ ਦੀ ਫਰੂਟਾਂ ਦੇ ਬਾਗ ਹਰਿਆਣੇ ਚ ਮੈਂ ਕਹਿੰਨੀ ਜਿੰਨਾ ਇਹਨਾਂ ਦਾ ਹੋ ਹਰਿਆਣੇ ਵਿੱਚ ਇੱਕ ਕੋਠੀ ਆ ਜਿੰਨੀ ਜ਼ਮੀਨ ਚ ਉਹਨੇ ਉੱਪਰ ਕਿੱਥੋਂ ਆਇਆ ਇਹਨਾਂ ਪੈਸਾ ਕਿੱਥੋਂ ਦਾ ਲੋਕਾਂ ਕੋਲ ਪੈਸਾ ਕੀ ਜਦੋਂ ਬਾਦਲਾਂ ਦਾ ਰਾਜ ਸੀ ਬਾਦਲਾਂ ਨੇ ਬਦਮਾਸ਼ੀ ਨਹੀਂ ਕੀਤੀ ਆਪਣੇ ਰਾਜ ਚ ਪੂਰੀ ਕੀਤੀ ਜਿਹੜਾ ਰੰਗਲਾ ਪੰਜਾਬ ਹੈ ਨਾ ਜਲੰਧਰਵਲ ਬਾਈਪਾਸ ਤੇ ਹਵੇਲੀ ਜਿਨੋਂ ਸੀ ਰੰਗਲਾ ਪੰਜਾਬ ਕਹਿੰਨੇ ਆ ਜੀ ਮਿਸਟਰ ਜੈਨ ਦੀ ਆਹੋ ਕੀ ਸੁਖਵੀਰ ਬਾਦਲ ਨੇ ਬਦਮਾਸ਼ੀ ਨਹੀਂ ਕੀਤੀ ਉਹਦੇ ਨਾਲ ਪੂਰੀ ਬਦਮਾਸ਼ੀ ਕੀਤੀ ਉਹਦੇ ਨਾਲ ਕਿ ਇਹ ਹਵੇਲੀ ਮੈਨੂੰ ਵੇਚ ਦੇ ਉਹ ਕਹਿੰਦਾ ਸਵਾਲ ਨਹੀਂ ਪੈਦਾ ਹੁੰਦਾ ਮੈਂ ਆਪਣੀ ਹਵੇਲੀ ਦੇ ਦਾਂ ਕਿਸੇ ਨੂੰ ਕਿਉਂਕਿ ਬਿਜ਼ਨਸ ਬਹੁਤ ਚੱਲ ਰਿਹਾ ਉਹ ਬੰਦੇ ਦਾ ਤੇ ਇਹਨੇ ਜਾਣ ਬੁਝ ਕੇ ਉਹ ਤਾਂ ਫਲਾਈਓਵਰ ਕਢਵਾਤਾ ਸੀ ਤਾਂ ਕਿ ਉਹਦਾ ਬਿਜ਼ਨਸ ਖਤਮ ਹੋ ਜਾਏ ਉਲਟਾ ਫਲਾਈਓਵਰ ਤੋਂ ਬਾਅਦ ਉਹਦਾ ਬਿਜ਼ਨਸ ਹੋਰ ਜ਼ਿਆਦਾ ਚੱਲਣ ਲੱਗ ਗਿਆ ਸੋ ਬੰਦਾ ਸਟੈਂਡ ਲੈ ਗਿਆ ਸੀ ਉਹ ਤਾਂ ਇਨਕਮ ਟੈਕਸ ਦੀਆਂ ਜੜਾ ਮਾਰੀਆਂ ਬੜਾ ਕੁਝ ਕਰਾਇਆ ਇਹਨੇ ਉਹ ਬੰਦੇ ਤੇ ਪਰ ਉਹ ਬੰਦਾ ਵੀ ਟੱਸ ਤੋਂ ਮਸ ਨਹੀਂ ਹੋਇਆ ਕਿਹੜੇ ਐਟਲਸ ਦੇ ਸਾਈਕਲ ਉਹਦੇ ਵਿੱਚ ਇਹਦਾ ਸੁਖਬੀਰ ਬਾਦਲ ਦਾ ਕਮਿਸ਼ਨ ਕਿਹੜੀ ਇੱਕ ਬਰੈਡ ਆ ਉਹਦੇ ਪਿੱਛੇ ਦਾ ਕਮਿਸ਼ਨ ਕਿੱਥੇ ਨਹੀਂ ਖਾਦਾ ਇਹਨਾਂ ਨੇ ਕੰਜਰਾਂ ਨੇ ਕਿੱਥੇ ਨਹੀਂ ਖਾਦਾ ਸੋ ਇਹ ਸਾਰੇ ਦੇਖਿਆ ਜੇ ਬਟਾ ਕੰਜਰਾਂ ਦਾ ਟੋਲਾ ਸੀ ਤੇ ਅੱਜ ਸਾਰੇ ਕੰਜਰਾਂ ਨੂੰ ਭਾਜੜਾ ਪਈਆਂ ਹੋਈਆਂ ਵੀ ਸਾਡੇ ਨੰਬਰ ਲੱਗਣਗੇ ਹੁਣ ਜੇ ਭਗਵੰਤ ਮਾਨ ਨੇ ਇੰਨਾ ਸਟੈਪ ਚੱਕਿਆ ਮੈਨੂੰ ਪਤਾ ਜਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਰਹਿਣੀ ਇਹ ਵੀ ਦੇ ਕਲਵ ਸਟੈਪ ਚੱਕਣਗੇ ਫਰੋਲਣਗੇ ਵੀ ਉਹਦੀ ਉਹਨੇ ਕਿੰਨਾ ਪੈਸਾ ਇਹ ਚੁੱਕ ਮਾਇਆ ਰਾਜਨੌਕੀ ਕੀਤਾ ਠੀਕ ਹੈ ਦੇਖੋ ਬਈ ਮੰਨੀ ਤਾਂ ਸਾਰੇ ਹੀ ਕਰਦੇ ਆ ਰਾਜਾ ਹਰੀਸ਼ ਚੰਦਰ ਤਾਂ ਇੱਥੇ ਕੋਈ ਨਹੀਂ ਕੁਛ ਘੱਟ ਕਰ ਲੈਂਦੇ ਤੇ ਕੁਛ ਬਹੁਤ ਜ਼ਿਆਦਾ ਪਰ ਜਿਹੜੇ ਘੱਟ ਕਰਦੇ ਉਹ ਬੜੇ ਤਰੀਕੇ ਨਾਲ ਉਸ ਚੀਜ਼ ਨੂੰ ਮਣੀ ਨੂੰ ਇੱਧਰ ਉੱਧਰ ਫਰਦੇਸ਼ਾਂ 'ਚ ਫਲਾ ਦਿੰਦੇ ਕਿ ਉਹਨਾਂ ਦੇ ਰੇਡ ਮਾਰ ਤਾ ਮਤੇ ਪਤਾ ਨਹੀਂ ਲੱਗਣਾ ਸੋ ਇਹ ਗੱਲ 'ਚ ਕੋਈ ਸ਼ੱਕ ਨਹੀਂ ਕਿ ਚੁੱਟੇ ਤੇ ਬਹੁਤ ਪੰਜਾਬ ਤੇ ਨਸ਼ੇ ਤੇ ਕੰਟਰੋਲ ਤਾਂ ਬਹੁਤ ਜ਼ਿਆਦਾ ਹੋ ਗਿਆ ਪਰ ਜੇ ਭਗਵੰਤ ਮਾਨ ਦੀ ਸਰਕਾਰ ਜਾਂਦੀ ਆ ਛੁੱਟੇ ਦਾ ਕੰਮ ਦਵਾ ਰਹੂਗਾ ਉਹ ਜਿਹੜੇ 300 ਯੂਨਟ ਆ ਪ੍ਰਭਗਵੰਤਵਾਨ ਨੇ ਮਾਫ ਕੀਤੀਆਂ ਸੀ ਕਹਿੰਦੇ ਉਹ ਵੀ ਹੁਣ ਲੱਗਣ ਲੱਗ ਜਾਣੀਆਂ ਹੁਣ ਭਗਵੰਤਮਾਨ ਨੂੰ ਨਾ ਮੇਰੀ ਇੱਕ ਸਨੇਹਾ ਹੈ ਕਿ ਮਾਨ ਸਾਹਿਬ ਗੌਰ ਨਾਲ ਮੇਰੀ ਗੱਲ ਸੁਣਿਓ ਇੱਕ ਬਹੁਤ ਵਧੀਆ ਕੰਮ ਕਰਤਾ ਇੱਕ ਕੰਮ ਹੋਰ ਕਰ ਦੋ ਇੱਕ ਸਕੀਮ ਲੈ ਕੇ ਆਓ ਪੰਜਾਬ ਦੇ ਵਿੱਚ ਗਰੀਬ ਬੰਦਾ ਏਸੀ ਫੋਰਡ ਕਰ ਲੂਗਾ ਕਿਵੇਂ ਨਾ ਕਿਵੇਂ ਕਿਸ਼ਤਾਂ ਦਾ ਖਰੀਦ ਵੀ ਲਊਗਾ ਸਕੇ ਨੇੜ ਜਦੋਂ ਤੱਕ 4 ਤੋਂ 5 ਮਹੀਨੇ ਗਰਮੀ ਹੁੰਦੀ ਆ ਜਿਹੜੇ ਬਿਲਕੁਲ ਗਰੀਬ ਆ ਜਿਹੜੇ ਟੁੱਟੇ ਘਰਾਂ 'ਚ ਬੈਠੇ ਆ ਇਹ ਆ ਤੁਸੀਂ ਬਹੁਤ ਘਰਾਂ ਦੇ ਹਾਲਾਤ ਮਾੜੇ ਮੈਂ ਕੋਠੀਆਂ ਵਾਲੇ ਨੂੰ ਕਹਿੰਦੀ ਕੋਠੀਆਂ ਵਾਲੇ ਨੂੰ ਕੋਈ ਲੋੜ ਨਹੀਂ ਉਹਨਾਂ ਨੂੰ ਬਿਜਲੀ 4 ਮਹੀਨੇ ਮਾਫ ਕੀਤੀ ਜਾਵੇ ਤਾਂ ਕਿ ਠੰਡੀ ਹਵਾ ਦੇ ਥੱਲੇ ਸਕੂਨ ਨਾਲ ਸੌ ਤਾ ਸਕਣ ਸਵੇਰੇ ਕੰਮ ਤੇ ਜਾ ਸਕਣ ਬਸ ਇਹੀ ਬੇਨਤੀ ਹੈ ਮੇਰੀ ਇਸ ਤੋਂ ਬਾਅਦ ਕੋਈ